ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਜਿਹੜਾ ਕਿ ਭੱਠਾ ਐਸੋਸੀਏਸ਼ਨ ਵੱਲੋਂ ਇੱਕ ਮੀਟਿੰਗ ਕੀਤੀ ਗਈ ਆ, ਕੁਝ ਸਮੱਸਿਆਵਾਂ ਨੂੰ ਲੈ ਕੇ ਜਿਹੜੀਆਂ ਵਿਚਾਰ ਵਟਾਂਦਰੇ ਵੀ ਕੀਤੇ ਗਏ ਆ। ਗੱਲਬਾਤ ਕਰ ਲੈਂਦੇ ਆ ਕਿ ਕੀ ਕੀ ਸਮੱਸਿਆਵਾਂ ਜਿਹੜੀਆਂ ਇਹਨਾਂ ਨੂੰ, ਸੋ ਇਹ ਕਿਸ ਆਧਾਰ ਤੇ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ। ਸਥਾਈ ਤੌਰ ਤੇ ਜਿਹੜੀ ਮੀਟਿੰਗ ਹੈ, ਦੱਸ ਦਈਏ ਕਿ ਰੈੱਡ ਮੈਂਗੋ ਸਾਹਨੇਵਾਲ ਦੇ ਵਿੱਚ।
ਮੈਂ ਅਸ਼ਵਨੀ ਕੁਮਾਰ ਸ਼ਰਮਾ, ਪ੍ਰਧਾਨ ਲੁਧਿਆਣਾ ਜ਼ਿਲ੍ਹਾ ਭੱਠਾ ਮਾਲਕ ਐਸੋਸੀਏਸ਼ਨ। ਅੱਜ ਮੇਰੀ ਅਗਵਾਈ ਦੇ ਵਿੱਚ ਇੱਥੇ ਮੀਟਿੰਗ ਰੱਖੀ ਗਈ ਹੈ ਔਰ ਜਿਹਦੇ ਵਿੱਚ ਭਾਰੀ ਗਿਣਤੀ ਵਿੱਚ ਭੱਠਾ ਮਾਲਕ ਇਕੱਠੇ ਹੋਏ ਆ। ਭੱਠਿਆਂ ਨੂੰ ਇਸ ਵੇਲੇ ਮਿੱਟੀ ਦੀ ਮਾਈਨਿੰਗ ਬਹੁਤ ਵੱਡੀ ਸਮੱਸਿਆ ਆ ਰਹੀ ਆ, ਜਿਹੜੀ ਕੋਰਟ ਵੱਲੋਂ ਈਸੀ ਲੱਗੀ ਸੀ, ਉਹਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕੀਤੀ ਅੱਜ ਵੀ ਵੀ ਸਾਡਾ ਇਹਦਾ ਮਿੱਟੀ ਦਾ ਹੱਲ ਕੀਤਾ, ਮਿੱਟੀ ਇੱਕ ਰਾਅ ਮਟੀਰੀਅਲ ਆ, ਉਹਦਾ ਹੱਲ ਕੀਤਾ ਜਾਵੇ। ਔਰ ਦੂਸਰਾ ਜਿਹੜਾ ਹੋਰ ਵੀ ਕਈ ਸਮੱਸਿਆ ਹੈਗੀਆਂ ਜਿਹੜੀਆਂ ਸਰਕਾਰ ਨੂੰ ਅਸੀਂ ਅੱਜ ਇੱਥੇ ਪੈਲਟ ਦਾ ਮੁੱਦਾ, ਜਿਹੜਾ ਪੈਲਟ ਜਿਹੜੀ ਸਰਕਾਰ ਨੇ ਪਰਾਲੀ ਤੋਂ ਪੈਲਟ ਦਾ ਬਣਾਇਆ, ਕੁਝ ਲੋਕਾਂ ਨੇ ਮਿਲੀ ਭਗਤ ਦੇ ਨਾਲ ਕੁਝ ਲੋਕਾਂ ਨੇ, ਉਹ ਭੱਠਿਆਂ ਦੇ ਉੱਤੇ ਕਾਮਯਾਬ ਨਹੀਂ ਹੈਗਾ ਕਿਉਂਕਿ ਵਿਜ਼ੀਬਲ ਨਹੀਂ ਹੈਗਾ। ਕਿਉਂਕਿ ਅਸੀਂ ਸਰਕਾਰ ਨੂੰ ਇਹ ਵੀ ਕਿਹਾ ਵੀ ਅਗਰ ਤੁਸੀਂ ਪਿੱਛੇ ਡੀਸੀ ਸਾਹਿਬ ਨਾਲ ਮੀਟਿੰਗ ਵੀ ਹੋਈ ਸੀਗੀ ਵੀ ਜੇ ਤੁਸੀਂ ਪਰਾਲੀ ਦੇਣੀ ਵੀ ਆ, ਅਸੀਂ ਪਰਾਲੀ ਤੁਹਾਡੇ ਤੋਂ ਇੱਦਾਂ ਹੀ ਲੈ ਲਾਂਗੇ ਪੈਲਟ ਦੀ ਬਜਾਏ, ਜੋ ਸੀਜ਼ਨ ਸਾਡਾ ਆਫ ਹੁੰਦਾ ਲੈ ਕੇ ਅਸੀਂ ਕੁਤਰਾ ਕਰਕੇ ਉਹਨੂੰ ਆਪਣੀ ਮਿੱਟੀ 'ਤੇ ਪਾ ਦਿਆ ਕਰਾਂਗੇ, ਉਹ ਗਲ ਜਾ ਕਰੂ 2-3 ਮਹੀਨੇ 'ਚ, ਫਿਰ ਸਾਡਾ ਕੰਮ ਆ ਜਾਊਗਾ। ਜਿਹੜਾ ਪੈਲਟ ਹੈ, ਪੈਲਟ ਸਾਨੂੰ ਕਿਉਂਕਿ ਇਹਦੀ ਜਿਹੜੀ ਵੈਲਿਊ ਹੀ 1500 ਸਿਰਫ ਹੈਗੀ ਆ, ਜਿਹੜੀ ਸੀਬੀ ਹੈਗੀ ਇਹਦੀ ਕਲੋਰੀਕਲ ਵੈਲਿਊ ਜਿਹਨੂੰ ਕਹਿੰਦੇ ਆ। ਔਰ ਦੂਸਰਾ ਜਿਹੜਾ ਕੋਲੇ ਦੀ ਹੈਗੀ ਆ 7000। ਇਸ ਕਰਕੇ ਉਹਦੇ ਨਾਲ ਇੱਟੇ ਨਹੀਂ ਬਣਦੇ। ਇੱਟਾਂ ਜਿੱਥੇ ਦਿੱਲੀ ਦੇ ਨੇੜੇ ਤੇੜੇ ਉਹ ਚਲਾਉਂਦੇ ਵੇ ਪੈਲਟ, ਉੱਥੇ ਦੋਮਾਂ ਬਣਦੀਆਂ ਪਈਆਂ, ਉੱਥੇ ਭੱਠੇ ਬੰਦ ਹੋਣ ਦੀ ਕਗਾਰ 'ਤੇ ਆ। ਅਸੀਂ ਕੁਆਲਿਟੀ ਵੀ ਨਹੀਂ ਦੇ ਪਾਵਾਂਗੇ ਔਰ ਵੈਸੇ ਵੀ ਸਾਡਾ ਜਿਹੜਾ ਹੈਗਾ ਉਹਦਾ ਕੋਈ ਉਹਨੂੰ ਲੈਣ ਦਾ ਫਾਇਦਾ ਨਹੀਂ, ਬਹੁਤ ਮਹਿੰਗੀ ਪੈਂਦੀ ਔਰ ਉਹਦਾ ਅਸਰ ਵੀ ਕੋਈ ਨਹੀਂ ਹੈਗਾ। ਸੋ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੋ ਭੱਠੇ ਦੀਆਂ ਸਮੱਸਿਆ ਹੈਗੀਆਂ, ਭੱਠਾ ਇੱਕ ਰੂਰਲ ਉਦਯੋਗ ਆ, ਇਹ ਹਰ ਲੱਖਾਂ ਬੰਦਿਆਂ ਨੂੰ ਰੋਜ਼ਗਾਰ ਦਿੰਦਾ ਵਾ ਔਰ ਇਸ ਕਰਕੇ ਇਹਨੂੰ ਬੜੀ ਤਸੱਲੀ ਨਾਲ ਬੜੇ ਅੱਛੇ ਤਰੀਕੇ ਨੂੰ ਸਮਝਿਆ ਜਾਵੇ। ਜੋ ਅਸੀਂ ਕਿਹਾ ਪਿੱਛੇ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਮਾਨਯੋਗ ਮਿਨਿਸਟਰ ਨਾਲ ਮੀਟਿੰਗ ਹੋਈ ਸੀ, ਪਰ ਉਹਦਾ ਹਜੇ ਹੱਲ ਕੋਈ ਨਿਕਲਿਆ ਨਹੀਂ। ਸੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਇਹਦਾ ਸਮੱਸਿਆ ਹੱਲ।
ਹੋਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ, ਹੋਰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ?
ਭੱਠਿਆਂ ਦੇ ਉੱਤੇ ਸਮੱਸਿਆ ਬੌਂਡਿੰਗ ਐਕਟ ਦੀ ਬਹੁਤ ਹੈਗੀ ਆ, ਜਿਹੜਾ ਕਿ ਭੱਠਾ ਕੋਈ ਬੰਦ ਫੈਕਟਰੀ ਵਾਂਗੂ ਨਹੀਂ ਚੱਲਦਾ ਹੈਗਾ, ਓਪਨ ਜ਼ਮੀਨਾਂ ਤੋਂ ਚੱਲਦੇ ਭੱਠੇ। ਇਸ ਕਰਕੇ ਉਹ ਇੱਕ ਗਲਤ ਕਾਨੂੰਨ ਇੱਕ ਬਣਿਆ ਤਾਂ ਸੀਗਾ, ਲੇਕਿਨ ਉਹਦਾ ਮਿਸਯੂਜ ਹੋ ਰਿਹਾ ਉਸ ਕਾਨੂੰਨ ਦਾ। ਕੋਰਟ 'ਚ ਲੋਕ ਲੈਂਦੇ ਆ, ਹਾਈ ਕੋਰਟ ਤੋਂ ਲੈਂਦੇ ਆ, ਬੰਧੂਆ ਐਕਟ ਜਿਹੜਾ ਹੈਗਾ ਉਹਨੂੰ, ਉਹਦਾ ਭੱਠਿਆਂ ਦੀ ਲੇਬਰ ਪਰੇਸ਼ਾਨ ਕਰ ਰਹੀ ਹੈ, ਬਲੈਕਮੇਲ ਕਰ ਰਹੀ ਭੱਠੇ ਵਾਲਿਆਂ ਨੂੰ। ਸੋ ਉਹਦੇ ਉੱਤੇ ਵੀ ਅਸੀਂ ਇਹਨਾਂ ਨੂੰ ਕਿਹਾ ਕਿ ਸਾਡੇ ਇਹਦਾ ਕੋਈ ਹੱਲ ਕੀਤਾ ਜਾਵੇ। ਕਾਫੀ ਅਸੀਂ ਆਪਣਾ ਮੰਗ ਪੱਤਰ ਦਿੱਤੇ ਅਸੀਂ ਔਰ ਅਸੀਂ ਪ੍ਰੈਸ ਨੋਟ ਪ੍ਰੈਸ ਨੂੰ ਵੀ ਦਿੱਤਾ ਵਾ। ਸੋ ਉਹਦਾ ਜੋ ਜੋ ਹੈਗਾ ਮੌਕੇ ਦੇ ਹਿਸਾਬ ਨਾਲ।
ਕਿੰਨੇ ਸਮੇਂ ਤੋਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਇਹ, ਸੋ ਅੱਜ ਜਿਹੜੀ ਮੀਟਿੰਗ ਵੀ ਕੀਤੀ ਗਈ ਹੈ, ਇਸ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਹੋਈਆਂ ਨੇ ਅੱਜ?
ਹੁਣ ਪੈਲਟ ਦੇ ਮੁੱਦੇ ਤੇ ਸਾਡਾ 2 ਸਾਲ ਹੋ ਗਏ ਕੇਸ ਚੱਲਦਾ ਪਿਆ, ਹਾਈ ਕੋਰਟ ਨੇ ਸਟੇ ਦਿੱਤਾ ਹੋਇਆ ਸਾਨੂੰ। ਹੁਣ ਫਿਰ ਅੱਗੇ ਉਹਦੀ ਅਗਸਤ ਦੀ ਤਰੀਕ ਪਈ ਹੋਈ ਆ। ਇਸੇ ਤਰੀਕੇ ਨਾਲ ਸਾਡਾ ਜਿਹੜਾ ਈਸੀ ਦਾ ਇਹਨਾਂ ਨੇ ਮਿੱਟੀ ਦਾ ਕੀਤਾ, ਇਹਨੂੰ 2 ਸਾਲ ਹੋ ਗਏ ਲਗਭਗ। ਅਸੀਂ ਉਹਦੇ ਪਿੱਛੇ ਲੱਗੇ ਹੋਏ ਵੀ ਸਾਡਾ ਹੱਲ ਹੋ ਜਾਵੇ, ਕਿਉਂਕਿ ਭੱਠੇ ਤਾਂ ਹੀ ਚੱਲ ਪਾਉਣਗੇ ਜੇ ਇਹਦਾ ਮਸਲੇ ਰਾਅ ਮਟੀਰੀਅਲ ਮਿਲੂਗਾ, ਰਾਅ ਮਟੀਰੀਅਲ।
ਹੁਣ ਭੱਠੇ ਬੰਦ ਨੇ ਜੀ ਇਸ
ਇਸ ਵੇਲੇ ਬੰਦ ਆ ਭੱਠੇ, ਔਰ ਜੇ ਸਰਕਾਰ ਕਹੂਗੀ, ਸਾਡਾ ਹੱਲ ਕਰੂ ਤੇ ਅਸੀਂ ਚਲਾ ਲਵਾਂਗੇ।
ਤੇ ਜਿਸ ਤਰ੍ਹਾਂ ਸਰਕਾਰ ਨਾਲ ਕੋਈ ਤੁਹਾਡੀ ਗੱਲਬਾਤ ਵੀ ਹੋਈ ਹੈ, ਮੀਟਿੰਗ ਹੋਈ ਹੈ ਪਿਛਲੇ ਦਿਨੀ, ਤਾਂ ਮੀਟਿੰਗ 'ਚ ਕੋਈ ਹੱਲ ਹੀ ਨਿਕਲਿਆ ਇਸ ਤਰ੍ਹਾਂ ਦਾ ਕੋਈ?
ਹਾਂਜੀ, ਨਹੀਂ, ਮੀਟਿੰਗ 'ਚ ਕੋਈ ਹੱਲ ਹਜੇ ਹੋਇਆ ਨਹੀਂ। ਸਾਨੂੰ ਭਰੋਸਾ ਦਿੱਤਾ ਸੀ ਹੱਲ ਹੋ ਜਾਊਗਾ। ਸੀਐਮ ਸਾਹਿਬ ਵੀ ਮਿਲੇ ਸੀ, ਮਾਈਨਿੰਗ ਮਿਨਿਸਟਰ ਮਿਲੇ ਸੀਗੇ, ਉਹਨਾਂ ਨੇ ਕਿਹਾ ਜੀ ਤੁਹਾਡਾ ਹੱਲ ਕਰਦੇ ਹਾਂ, ਅਫਸਰਾਂ ਨਾਲ ਮੀਟਿੰਗ ਵੀ ਕਰਾਈ ਸੀਗੀ, ਲੇਕਿਨ ਹੱਲ ਹੋਇਆ ਨਹੀਂ। ਅਸੀਂ ਉਹੀ ਦੁਬਾਰਾ ਅੱਜ ਫਿਰ ਮੰਗ ਕੀਤੀ ਉਹਨਾਂ ਤੋਂ ਕਿ ਸਾਡਾ ਹੱਲ ਕਰਨ, ਨਹੀਂ ਤਾਂ ਭੱਠੇ ਬੰਦ ਹੀ ਰਹਿਣਗੇ। ਜੇ ਮਾਈਨਿੰਗ ਕੋਈ ਮਿੱਟੀ ਸਾਡਾ ਰਾਮ ਮਿੱਟੀ ਨਹੀਂ ਮਿਲੂਗੀ ਤਾਂ ਇੱਟਾਂ ਕਾਹਦੇ ਨਾਲ ਬਣਾਉਣੀਆਂ? ਇਸ ਕਰਕੇ ਬੜਾ ਮੁਸ਼ਕਲ ਦਾ ਸਮਾਂ, ਸਾਡਾ ਸਾਥ ਦੇਵੇ ਸਰਕਾਰ।
ਹੁਣ ਕਿਸ ਤਰ੍ਹਾਂ ਦਾ ਫਿਰ ਮਤਲਬ ਆਉਣ ਵਾਲੇ ਸਮੇਂ, ਜਿਸ ਤਰ੍ਹਾਂ ਅਗਲੀ ਮੀਟਿੰਗ ਰੱਖੀ ਗਈ ਆ, ਆਉਣ ਵਾਲੀ ਮੀਟਿੰਗ ਦਾ ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਰਹੇਗਾ?
ਆਉਣ ਵਾਲੀ ਸਾਡੀ ਪੰਜਾਬ ਬੋਡੀ ਦੀ ਮੀਟਿੰਗ ਆ, ਆਉਣ ਵਾਲੀ 24 ਤਰੀਕ ਨੂੰ ਰੱਖੀ ਗਈ ਆ ਮੈਰੀ ਵੇਲੇ ਮੁੱਲਾਂਪੁਰ, ਤੇ ਉਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਐਸੋਸੀਏਸ਼ਨ ਦੇ ਪ੍ਰਧਾਨ, ਸੈਕਟਰੀ ਇਕੱਠੇ ਹੋ ਰਹੇ ਆ 24 ਤਰੀਕ ਨੂੰ, ਤੇ ਉਹਦੇ ਵਿੱਚ ਵੀ ਇਹੀ ਗੱਲਬਾਤ ਕੀਤੀ ਜਾਊਗੀ ਜੋ ਸਾਡੀ ਸਮੱਸਿਆ ਹੈਗੀ ਹੈ।
ਤੇ ਭੱਠੇ ਕੀ ਹੁਣ ਇਸ ਤਰ੍ਹਾਂ ਹੀ ਬੰਦ ਰਹਿਣਗੇ ਜੀ?
ਹਾਂਜੀ, ਇਸ ਵੇਲੇ ਬੰਦ ਰਹਿਣਗੇ, ਕਿਉਂਕਿ ਜੇ ਮਿੱਟੀ ਨਹੀਂ ਮਿਲੂ, ਚਲਾਣੇ ਕਾਹਦੇ ਨਾਲ? ਸਾਡੀ ਜੈਨੂਅਨ ਮੰਗ ਹੈ, ਰਾਅ ਮਟੀਰੀਅਲ ਨਹੀਂ ਮਿਲੂਗਾ ਤਾਂ ਇੰਡਸਟਰੀ ਕਾਹਦੇ ਨਾਲ ਚੱਲੇਗੀ?
ਹੋਰ ਵੀ ਕੋਈ ਜੀਐਸਟੀ ਸਮੱਸਿਆ ਲੈ ਕੇ ਜਾਂ ਜਿਸ ਤਰ੍ਹਾਂ?
ਹਾਂਜੀ, ਜੀਐਸਟੀ ਦੀ ਸਾਡੀ ਕੌਂਸਲ ਨਾਲ ਦਿੱਲੀ ਗੱਲ ਚੱਲਦੀ ਵੀ ਹੈ। ਸਾਡੇ ਆਲ ਇੰਡੀਆ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੇ ਉੱਥੇ ਹੁਣ ਗੱਲ ਕੀਤੀ ਸੀ ਫੋਨ ਦੇ ਉੱਤੇ, ਉਹਨਾਂ ਦੱਸਿਆ ਸਾਰਾ। ਉੱਥੇ ਮੀਟਿੰਗ ਪ੍ਰਾਈਮ ਮਿਨਿਸਟਰ ਨਾਲ ਹੋਰ ਸਾਰੀਆਂ ਮੀਟਿੰਗਾਂ ਉਹ ਵੀ ਚੱਲ ਰਹੀਆਂ ਸਾਡੀਆਂ।
ਅੱਜ ਇਹ ਪੂਰੇ ਪੰਜਾਬ ਦੇ ਮਤਲਬ ਜਿਹੜੇ ਤੇ ਭੱਠਾ ਐਸੋਸੀਏਸ਼ਨ ਜਿਹੜੇ ਆਏ ਨੇ?
ਨਹੀਂ, ਇਹ ਸਿਰਫ ਲੁਧਿਆਣਾ ਜ਼ਿਲ੍ਹੇ ਦੇ ਭੱਠਾ ਮਾਲਕ ਸੀਗੇ, ਤੇ ਪੰਜਾਬ ਦੀ ਜਿਹੜੀ ਸਾਡੀ ਜਨਰਲ ਸੈਕਟਰੀ ਆ, ਪ੍ਰਧਾਨਾਂ ਦੀ ਮੀਟਿੰਗ ਆ, ਉਹ ਮੈਰੀ ਵਿਲੇਜ 24 ਤਰੀਕ ਨੂੰ ਹੋਣੀ ਹੈ। ਉਹ 'ਚ ਫੈਸਲੇ ਅੱਗੇ ਲਿੱਤੇ ਜਾਣਗੇ ਜੋ ਵੀ ਹੋਣਗੇ।
ਸਾਡੇ ਵਿੱਚ ਅੱਜ ਪੰਜਾਬ ਦੇ ਪ੍ਰਧਾਨ ਸ੍ਰੀ ਰਮੇਸ਼ ਮੋਹੀ ਜੀ, ਲੁਧਿਆਣੇ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਅਤੇ ਜਨਰਲ ਸੈਕਟਰੀ ਹਰਦੀਪ ਸਿੰਘ ਟੈਡੀ ਸਾਹਿਬ ਤੇ ਸਾਰਾ ਲੁਧਿਆਣੇ ਦੇ ਭੱਠਾ ਮਾਲਕ ਐਸੋਸੀਏਸ਼ਨ, ਜੋ ਇੱਕ ਅੱਜ ਰੈੱਡ ਮੈਂਗੋ ਦੇ ਵਿੱਚ ਬੜੀ ਭਰਵੇਂ ਹੁੰਗਾਰੇ ਵਾਲੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਜਿਵੇਂ ਸਾਨੂੰ ਭੱਠੇ ਵਾਲਿਆਂ ਨੂੰ ਬਹੁਤ ਹੀ ਸਮੱਸਿਆਵਾਂ ਆ ਰਹੀਆਂ ਨੇ। ਸਭ ਤੋਂ ਵੱਡੀ ਸਮੱਸਿਆ ਮਾਈਨਿੰਗ ਦੀ, ਜਿਹੜੀਆਂ ਮਿੱਟੀਆਂ ਨੇ, ਇਹ ਮਿੱਟੀ ਇੱਕ ਤਾਂ ਸਾਡੀ ਪਹਿਲਾਂ ਅੱਗੇ 4 ਫੁੱਟ ਹੁੰਦੀ ਸੀ, 4 ਫੁੱਟ ਤੋਂ 3 ਫੁੱਟ ਕਰਤੀ। ਦੂਸਰੀ ਕੀ ਗੱਲ ਆ, ਜਦੋਂ ਜਿਨ੍ਹਾਂ ਦਿਨਾਂ ਦੇ ਵਿੱਚ ਝੋਨੇ ਦੀ ਕਟਾਈ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਧੂੰਆਂ ਹੋਣ ਕਰਕੇ ਐਨਜੀਟੀ ਨੇ ਸਾਡੇ ਤੇ ਇੱਕ ਤਲਵਾਰ ਲਟਕਦੀ ਆ। ਉਹ ਇਹ ਆਖ ਰਹੇ ਨੇ ਵੀ ਇਹ ਜਿਹੜੇ ਭੱਠੇ ਨੇ ਤੁਹਾਡੇ 180 ਦਿਨ ਹੀ ਚਲਾਏ ਜਾਣ, 180 ਦਿਨ ਫਾਇਰਿੰਗ 1 ਜਨਵਰੀ ਤੋਂ ਲੈ ਕੇ 30 ਜੂਨ ਤੱਕ, ਜਿਹਦੇ ਨਾਲ ਸ਼ਾਰਟੇਜ ਕ੍ਰੀਏਟ ਬਾਜ਼ਾਰ ਦੇ ਵਿੱਚ ਜਿਹੜੀ ਇੱਟ ਦੀ ਉਹ ਹੋ ਰਹੀ ਆ ਦਿਨ ਪਰ ਦਿਨ। ਔਰ ਦੂਸਰਾ ਕੀ ਆ, ਪਿੱਛੇ ਜਿਹੜਾ ਟਾਈਮ ਲੰਘਿਆ ਇਸ ਸੀਜ਼ਨ ਦੇ ਵਿੱਚ, ਇਹ ਸੀਜ਼ਨ ਸਾਡਾ ਤਕਰੀਬਨ ਲਗਭਗ 30 ਜੂਨ ਨੂੰ ਖਤਮ ਹੋ ਗਿਆ ਸੀ, ਪਰ ਲੇਕਿਨ ਮਈ ਦੇ ਵਿੱਚ ਬਰਸਾਤਾਂ ਬਹੁਤ ਬੇਹਿਸਾਬੀਆਂ ਪਈਆਂ ਨੇ। ਬੇਹਿਸਾਬੀਆਂ ਬਰਸਾਤਾਂ ਪੈਣ ਨਾਲ ਇੱਟ ਦੀ ਪ੍ਰੋਡਕਸ਼ਨ, ਸਾਡੀ ਪ੍ਰੋਡਕਸ਼ਨ ਲੋਸ ਬਹੁਤ ਜ਼ਿਆਦਾ ਹੋਇਆ, ਜਿਹਦੇ ਨਾਲ ਸਾਡੇ ਜਿਹੜੇ ਕਾਸਟ ਆਫ ਪ੍ਰੋਡਕਸ਼ਨ ਵਧ ਗਈ ਆ। ਕਾਸਟ ਆਫ ਪ੍ਰੋਡਕਸ਼ਨ ਵਧਣ ਦੇ ਨਾਲ ਕੁਛ ਰੇਟ ਬਾਜ਼ਾਰ ਦੇ ਵਿੱਚ ਇਨਕਰੀਜ਼ ਹੋਏ ਨੇ, ਜਿਹਦੇ ਨਾਲ ਚਲੋ ਇਹ ਆ ਵੀ ਅੱਗੋਂ ਜਿਹੜਾ ਸਮਾਂ ਆਉਣ ਵਾਲਾ ਟਾਈਮ ਆ, ਉਹ ਇਹ ਆ ਵੀ 1 ਜਨਵਰੀ ਤੋਂ ਪਹਿਲਾਂ ਅਸੀਂ ਭੱਠਿਆਂ ਤੇ ਫਾਇਰਿੰਗ, ਉਹ ਪੰਜਾਬ ਦੇ ਵਿੱਚ ਵੀ ਐਨਜੀਟੀ ਜਿਹੜੀ ਉਹ 180 ਦਿਨ ਦਿਨ ਮਿੱਥ ਰਹੀ ਹੈ ਐਨਜੀਟੀ, ਲੇਕਿਨ ਜੇ ਉਹ ਹੁੰਦੇ ਤਾਂ ਅਸੀਂ ਉਦੋਂ ਉਹਦੀ ਉਲੰਘਣਾ ਨਹੀਂ ਕਰ ਸਕਦੇ, ਕਿਉਂਕਿ ਉਹ ਬਹੁਤ ਸਖਤੀ ਨਾਲ ਆਰਡਰ ਹੁੰਦੀ ਹੈ। ਜਿਹੜੇ ਉਹ ਹੁੰਦੇ ਆ ਐਨਜੀਟੀ ਦੇ, ਉਹ ਸੁਪਰੀਮ ਕੋਰਟ ਦੇ ਆਰਡਰ ਹੁੰਦੇ ਆ। ਤੇ ਉਹਦੇ ਵਿੱਚ ਸਾਡੇ ਸਾਰੇ ਭੱਠਾ ਮਾਲਕਾਂ ਨੇ, ਜਿੰਨੇ ਵੀ ਅੱਜ ਲੁਧਿਆਣੇ ਦੇ ਸਾਡੇ ਭੱਠਾ ਮਾਲਕ ਸੀ, ਉਹਨਾਂ ਨੇ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਹੈ ਵੀ ਜੋ ਵੀ ਇਹ ਜੋ ਸਰਕਾਰ ਦਾ ਸਿਸਟਮ ਆ, ਉਹ ਸਿਸਟਮ ਦੇ ਅੰਦਰ ਰਹਿ ਕੇ ਹੀ ਚੱਲਿਆ ਜਾਣਾ, ਅੰਦਰ ਰਹਿ ਕੇ ਚੱਲਿਆ। ਜੋ ਸਾਰੇ ਹੀ ਸਾਡੇ ਜਿੰਨੀਆਂ ਵੀ ਤਹਿਸੀਲਾਂ ਦੇ ਪ੍ਰਧਾਨ ਨੇ, ਖੰਨੇ ਤੋਂ, ਸਮਰਾਲੇ ਤੋਂ, ਪੈਲ ਤੋਂ, ਆਪਣੇ ਰਾਏਕੋਟ ਤੋਂ, ਜਗਰਾਉਂ ਤੋਂ, ਮੁੱਲਾਂਪੁਰ ਤੋਂ, ਸਾਰੇ ਪ੍ਰਧਾਨ ਸਾਹਿਬਾਨ, ਸੈਕਟਰੀ, ਚੇਅਰਮੈਨ, ਸਰਪ੍ਰਸਤ ਸਾਰੇ ਪਹੁੰਚੇ ਨੇ। ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਜਿੰਨੇ ਵੀ ਦੂਰੋਂ ਨੇੜਿਓਂ ਸਾਡਾ ਭੱਠਾ ਮਾਲਕ ਇੱਥੇ ਚੱਲ ਕੇ ਆਏ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੇ ਸਮੇਂ ਤੋਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੋ ਰਹੀਆਂ ਸੀਗੀਆਂ ਨੇ ਔਰ ਭੱਠੇ
ਇਹ ਸਮੱਸਿਆ ਤਾਂ ਜੀ ਹੋ ਗਏ, ਹੁਣ ਗੱਲ ਇਹ ਆ ਵੀ ਜਿਹੜਾ ਇਹ ਸਭ ਤੋਂ ਵੱਡੀ ਸਮੱਸਿਆ ਇੱਕ ਆ ਰਹੀ ਆ ਪਾਇਲਟ ਦੀ।
ਜੀ
ਜਿਹੜੇ ਪਰਾਲੀ ਦੇ ਉਹ ਬਣਦੇ ਆ ਨਾ ਆਪਣੇ ਇੱਕ ਉਹ ਆਪਣੇ ਪਾਇਲਟ ਬਣਦੇ ਆ, ਉਹਦੀ ਜਿਹੜੀ ਸੀਵੀ ਆ ਉਹ ਬਹੁਤ ਘੱਟ ਹੁੰਦੀ ਹੈ, 2600 ਸੀਵੀ ਹੁੰਦੀ ਹੈ। 2600 ਜੀਸੀਬੀ ਜਿਹੜੀ ਉਹ ਭੱਠੇ ਦੇ ਵਿੱਚ ਕੁਛ ਨਹੀਂ ਕਰਦੇ ਹੈਗੇ। ਉਹਦੇ ਨਾਲ ਇੱਕ ਜਿੱਦਣ ਦੇ ਹਾਈਡਰਾਫਟ ਭੱਠੇ ਆ, ਇਹ 'ਚ ਪੱਖਾ ਜਿਹੜਾ ਉਹ ਚੱਲਦਾ ਰਹਿੰਦਾ ਕੰਟੀਨਿਊ, ਜਿਹੜੇ ਬਿਜਲੀ ਵਾਲੇ ਭੱਠੇ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ। ਜਦੋਂ ਕਿ ਉਹ ਜਿਹੜੀ 2600 ਜੀਸੀਬੀ ਆ ਪਰਾਲੀ ਦੀ ਤੇ ਕੋਲੇ ਦੀ ਹੁੰਦੀ ਆ 7200, ਉਹਦੇ ਵਿੱਚ ਗੈਸਾਂ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਕਿ ਪ੍ਰੋਪਰ ਜਿਹਦੇ ਨਾਲ ਇੱਟ ਪੱਕਦੀ ਆ। ਪਰਾਲੀ ਨਾਲ ਇੱਟ ਨਾ ਪੱਕਣ ਕਰਕੇ ਇੱਟ ਦੀ ਜਿਹੜੀ ਕੁਆਲਿਟੀ ਆ, ਪ੍ਰੋਪਰ ਕੁਆਲਿਟੀ ਨਹੀਂ ਬਣਨੀ। ਉਸ ਮੁੱਦੇ ਦੇ ਉੱਤੇ ਵੀ ਅੱਜ ਵਿਸ਼ੇਸ਼ ਤੌਰ ਤੇ ਮੀਟਿੰਗ ਬੁਲਾਈ ਗਈ ਆ, ਜਿਹਦੇ ਤੇ ਇਹੀ ਆ ਵੀ ਉਹ ਜਿਹੜਾ ਸਾਡਾ ਪਤਵਾਲੀਆ ਸਾਹਿਬ ਵਕੀਲ ਕੀਤੇ ਹੋਏ ਨੇ, ਪੰਜਾਬ ਸਰਕਾਰ ਵੀ ਉਹਨਾਂ ਨਾਲ ਵੀ ਗੱਲ ਚੱਲ ਰਹੀ ਆ ਤੇ ਉਹ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਆ।
ਇਹ ਹੁਣ ਭੱਠੇ ਬੰਦ ਨਹੀਂ ਆ ਫਿਰ?
ਹੁਣ ਭੱਠੇ ਬੰਦ ਨੇ, ਸਾਰੇ ਭੱਠੇ ਬੰਦ ਨੇ।
ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਮੀਟਿੰਗ ਰੱਖੀ ਗਈ ਇੱਕ, ਜਦ ਤੱਕ ਹੀ ਭੱਠੇ ਬੰਦ ਹੀ ਰਹਿਣਗੇ ਹੁਣ?
ਇਹ ਜਿੰਨੀ ਦੇਰ ਤੱਕ ਜੀ ਅੱਗੋਂ ਸਾਨੂੰ ਕੋਈ ਸਰਕਾਰ ਤੋਂ ਕੋਈ ਰਾਹਤ ਮਿਲੂਗੀ, ਫਿਰ ਭੱਠੇ ਚਲਾਵਾਂਗੇ, ਲੇਕਿਨ ਜਿਹੜੀ ਜੇ ਐਨਜੀਟੀ ਨੇ ਕਰਤਾ 180 ਦਿਨ, ਤਾਂ ਫਿਰ 1 ਜਨਵਰੀ ਤੋਂ ਚੱਲਣਗੇ।
ਜਿਹੜੀ ਮੀਟਿੰਗ ਕੀਤੀ ਗਈ ਹੈ ਜੀ?
ਹਾਂਜੀ, ਅੱਜ ਮੀਟਿੰਗ ਕੀਤੀ ਗਈ। ਲੁਧਿਆਣਾ ਡਿਸਟ੍ਰਿਕਟ ਦੀ ਸਾਰੇ ਆਲ ਮੈਂਬਰ, ਚੰਡੀਗੜ੍ਹ ਰੋਡ, ਸਾਹਨੇਵਾਲ ਰੋਡ ਦੇ ਭੱਠਾ ਮਾਲਕ ਹਾਜ਼ਰ ਸੀ।
ਕਿਸ ਤਰ੍ਹਾਂ ਦੀ ਜਿਹੜੀ ਸਮੱਸਿਆਵਾਂ ਲੈ ਕੇ ਅੱਜ ਜਿਹੜੀ ਚਰਚਾਵਾਂ ਕੀਤੀ ਹੈ?
ਭੱਠੇ ਦੀਆਂ ਸਮੱਸਿਆ ਬੜੀਆਂ ਨੇ, ਮਾਈਨਿੰਗ ਦੀ ਬੜੀ ਸਮੱਸਿਆ ਤੇ ਮਿੱਟੀ ਨਹੀਂ ਮਿਲ ਰਹੀ, ਮਿੱਟੀ ਮਹਿੰਗੀ ਹੋ ਗਈ, ਜ਼ਮੀਨਾਂ ਦੇ ਰੇਟ ਮਹਿੰਗੇ ਹੋਣ ਨਾਲ ਮਿੱਟੀ ਤੇ ਬਹੁਤ ਜ਼ਿਆਦਾ ਰੇਟ ਹੋ ਗਏ। ਪਰ ਬੜੀਆਂ ਪ੍ਰੋਬਲਮ ਆ ਰਹੀਆਂ ਨੇ, ਲੇਬਰਾਂ ਦੀਆਂ ਬੜੀਆਂ ਦਿੱਕਤਾਂ ਨੇ ਤੇ
ਅੱਜ ਜਿਸ ਤਰ੍ਹਾਂ ਇੱਕ ਪਿਛਲੇ ਦਿਨੀ ਪੰਜਾਬ ਸਰਕਾਰ ਨਾਲ ਮੀਟਿੰਗ ਕੀਤੀ ਗਈ ਆ, ਜਿਹੜੇ ਪ੍ਰਬੰਧਕ ਮੈਂਬਰਾਂ ਨਾਲ ਮੀਟਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਕੋਈ ਹੱਲ ਹੋਇਆ ਜਾਂ ਉਸ ਤਰੀਕੇ ਨਾਲ?
ਹੂੰ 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 ਨਹੀਂ, ਹਜੇ ਕੋਈ ਹੱਲ ਨਹੀਂ ਹੋਇਆ, ਪਰ ਉਮੀਦ ਆ ਵੀ ਹੋ ਜਾਊਗਾ ਸਰਕਾਰ ਇਸ ਪਾਸੇ।
ਹਾਂ, ਤੇ ਕੀ ਦੇਖਦੇ ਹੋ ਵੀ ਜਿਸ ਤਰ੍ਹਾਂ ਹੁਣ ਇਹ ਜਿਹੜੇ ਭੱਠਾ ਬੰਦ ਵੀ ਜਿਹੜੇ ਕੀਤੇ ਗਏ ਨੇ, ਇਹਦੇ ਨਾਲ ਨਾਲ ਜੀਐਸਟੀ ਦੀ ਪ੍ਰੋਬਲਮ ਸਮੱਸਿਆ ਵੀ ਲੈ ਕੇ ਤੁਸੀਂ ਮੀਟਿੰਗ ਕੀਤੀ ਇਹਦੇ ਵਿੱਚ ਅੱਜ?
ਹਾਂਜੀ, ਉਹ ਮੀਟਿੰਗ ਜੀਐਸਟੀ ਦੀਆਂ ਤਾਂ ਪ੍ਰੋਬਲਮਾਂ ਨੇ ਥੋੜ੍ਹੀਆਂ ਜਿਹੀ, ਇਨਪੁਟ ਨਹੀਂ ਮਿਲ ਰਿਹਾ, ਲੇਕਿਨ ਸੈਂਟਰ ਗੌਰਮੈਂਟ ਦੇ ਅਗਸਤ ਦੇ ਮਹੀਨੇ ਮੀਟਿੰਗ ਹੈ, ਇਹਦੇ ਵਿੱਚ ਪ੍ਰਸਤਾਵ ਹੈਗਾ ਵੀ ਜਿਹਦੇ ਵਿੱਚ ਭੱਠਿਆਂ ਨੂੰ ਕੋਈ ਰਾਹਤ ਮਿਲੂਗੀ।
ਜੀ, ਕੀ ਕਹਿਣਾ ਚਾਹੋਗੇ, ਕੀ ਇਸ ਤਰ੍ਹਾਂ ਦੀ ਅਪੀਲ ਕਰਦੇ ਹੋ ਜਾਂ ਕਿਸ ਤਰ੍ਹਾਂ ਦੀ ਅੱਜ ਮੀਟਿੰਗ ਹੋਈ ਹੈ?
ਹਾਂ, ਸਰਕਾਰ ਆ ਬੜੀ ਵਧੀਆ ਕੰਮ ਕਰ ਰਹੀ ਆ, ਕੋਈ ਸਾਨੂੰ ਉਮੀਦ ਆ ਸਰਕਾਰ ਤੋਂ ਵੀ ਇਹ ਸਾਡੇ ਮਸਲੇ ਹੱਲ ਕਰੂ।
ਠੀਕ।